ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਨਾਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ, ਬੱਚੇ ਤੋਂ ਬਿਨਾਂ ਹੀ ਆ ਦੋਵੇਂ, ਤੇ ਹੌਲੇ ਭਾਅ ਤੁਹਾਨੂੰ ਦੋਵੇਂ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਤੇ ਐਤਕੀ 2-3 ਦਿਨ ਪਾਤੇ ਜੀ?
2-3 ਦਿਨ ਹਰਪ੍ਰੀਤ ਜੀ ਝੋਨਾ ਝਾਨਾ ਡੇ ਹਾਂ ਲਾਉਣ।
ਅੱਛਾ, ਠੀਕ ਹੈ,
ਹਾਂਜੀ, ਹੋ ਗਿਆ ਵੇਲੇ, ਬਸ ਲਾਸਟ ਹੀ ਕੱਦੂ ਮਾਰਿਆ ਜਿਹੜਾ 2 ਕਿੱਲੇ ਮਾਰੇ, ਬਸ ਹੋ ਗਿਆ ਜੀ ਵੇਲੇ।
ਠੀਕ ਹੈ।
ਹਾਂਜੀ,
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਸ਼ੌਂਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7529839275।
ਠੀਕ ਹੈ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਠੰਡੀ ਧੀਰੀ ਹਰਪ੍ਰੀਤ ਜੀ ਵੱਛੀ, ਥਣ ਥੁਣ ਵੀ ਚੰਗਾ ਲੱਗਾ ਜੇ।
ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਜੀ ਭਾਵੇਂ ਕਹਿਣ ਨੂੰ 8 ਕਿਲੋ ਕਹੀ ਜਾਈਏ, ਦੁੱਧ 7 ਕਿਲੋ ਹੈਗਾ ਜਿਹਦੇ ਕੋਲ, ਪੱਕਾ ਜਿਹੜਾ ਹੈ।
ਅੱਛਾ, ਪੱਕਾ ਦੁੱਧ ਹੈਗਾ ਜੀ।
ਹਾਂਜੀ, ਗੱਲਾਂ ਵਾਲਾ ਨਹੀਂ, ਪੱਕਾ ਦੁੱਧ ਹੈ ਜਿਹੜਾ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਸਿੰਗ ਦੇ ਹੈਗੇ ਨਿੱਕੇ ਨਿੱਕੇ ਹੀ ਆ, ਸਿੰਗ ਵੱਡੇ ਆ ਇਹਦੇ, ਤਿੱਖੇ ਨਹੀਂ ਆ।
ਹਰਪ੍ਰੀਤ ਜੀ ਥਣ ਥੁਣ ਚੰਗਾ ਲੱਗਾ ਜੀ ਵੱਛੀ।
ਆਹ ਦੇਖ ਸਕਦੇ ਥਣ ਵੀ ਇਹਦਾ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਉਮੀਦ ਇਹਨੇ ਸੱਜਣ ਨੇ ਵੀ ਦੁੱਧ ਚੰਗਾ ਕੱਢਿਆ ਹੋਊਗਾ। ਤੇ ਮੁੱਲ ਫਿਰ ਵੀਰ ਜੀ ਇਹਦਾ ਆਪਾਂ ਕੀ ਰੱਖਣਾ ਜੀ?
ਮੁੱਲ ਤੇ ਹਰਪ੍ਰੀਤ ਜੀ ਕਰਨ ਨੂੰ 18 ਕਰ ਲਈਏ, 17 ਕਰ ਲਈਏ, 15,000 ਦੀ ਦੇ ਦਾਂਗੇ।
ਹਾਂਜੀ, 15,000 ਦੀ।
ਹਾਂਜੀ, ਦੇ ਦਾਂਗੇ।
ਤੇ ਦੁੱਧ 7 ਲੀਟਰ ਪੱਕਾ ਜਿਹੜਾ,
ਦੁੱਧ 7 ਲੀਟਰ ਆਪਣੇ ਘਰੋਂ ਕੋਈ ਚੋ ਕੇ ਖੜੇ ਵੀ ਕਰਦਾ ਕਰਦਾ ਕੋਈ ਵੀ ਫੋਨ ਲਾਵੇ।
ਤੇ ਬਾਕੀ ਉਹ 'ਚੋਂ ਵੀ ਮਾਨਤਾਨ ਕਰ ਦੋਗੇ? ਕੋਈ ਫੋਨ ਲਾਵੇ ਕਿ ਖਾਲੀ ਨਹੀਂ ਮੋੜਨਾ ਕਿਸੇ ਨੂੰ ਕਿ।
ਹਾਂਜੀ, ਖਾਲੀ ਨਹੀਂ ਮੋੜਦੇ, ਕੋਈ ਫੋਨ ਲਾਵੇ ਵੀ।
ਠੀਕ ਹੈ।
ਹਾਂਜੀ
ਤੇ ਹੁਣ ਇੱਕ ਜਿਹੜੀ ਆਹ ਵਾਲੀ ਗਾਂ ਜੇ,
ਹਾਂਜੀ, ਇਹ ਹੁਣੇ ਹੀ ਆਈ ਜੇ ਵੈੜ।
ਇਹਦਾ ਕੱਦ ਕਾਠ ਵੀ ਚੰਗਾ ਤੇ ਉਸ ਤਰ੍ਹਾਂ ਬੇਲ ਵੀ ਚੰਗੀ ਹੈ। ਇਹਦੇ ਕੋਲ ਕਿੰਨਾ ਦੁੱਧ?
ਹਰਪ੍ਰੀਤ ਜੀ ਕੋਈ ਦੁੱਧ ਹੋਊਗਾ 8 ਕਿਲੋ, ਇਹ ਵੀ 7 ਕਿਲੋ ਦੀ ਗਰੰਟੀ ਹੋਊਗੀ ਆਪਣੀ, ਪੱਕਾ ਪੱਕਾ।
ਪੱਕਾ ਦੁੱਧ ਹੈਗਾ 7 ਲੀਟਰ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਥਣ ਇਹਦੇ ਕੋਲ ਵੀ ਜਿਹੜਾ ਚੰਗਾ ਲੱਗਾ ਹੈ, ਮਿਲਕ ਵੇਨ ਵੀ ਚੰਗੀ ਲੱਗੀ। ਉਸ ਤਰ੍ਹਾਂ ਇਹ ਵੀ ਕੱਦ ਕਾਠ ਇਹਦਾ ਚੰਗਾ ਹੈ, ਬੇਲ ਵੀ ਚੰਗੀ ਹੈ, ਆਈ ਪਿੱਛੇ ਚੰਗੀ ਜਗ੍ਹਾ ਤੋਂ। ਬਾਕੀ ਦੁੱਧ ਦੇ ਤੁਸੀਂ ਆਪਣੀ ਚੁਆਈ ਆਪ ਕਰਕੇ ਖੜਨੀ। ਆਹ ਦੇਖ ਸਕਦੇ,
ਪੂਰੀ ਵੱਡੀ ਆ ਹਰਪ੍ਰੀਤ ਜੀ।
ਲਾਗੇ ਤਾਂ ਥਣ ਇਹਦੇ ਦੇਖ ਸਕਦੇ ਤੇ ਬਾਕੀ ਮਿਲਕ ਵੇਨ ਵੀ ਚੰਗੀ ਆ।
ਬਾਕੀ ਹੈ ਵੀ ਠੰਡੀ ਧੀਰੀ ਹਰਪ੍ਰੀਤ ਜੀ, ਕੋਈ ਪਰਵਾਹ ਨਹੀਂ।
ਠੀਕ ਹੈ ਜੀ।
ਬਾਕੀ ਘਰ ਵਾਲੇ ਤੇ ਹਰਪ੍ਰੀਤ ਜੀ ਆਂਦੇ ਸੀ ਵੀ ਇਹਨੇ ਬੱਸ ਸੁੱਟਿਆ।
ਅੱਛਾ।
ਬਾਕੀ ਹੁਣ ਕੋਈ ਪਤਾ ਨਹੀਂ, ਸਾਡੇ ਕੋਲ ਤਾਂ ਆਈ ਹੈ ਸਵੇਰੇ।
ਠੀਕ ਹੈ।
ਦੇਖੋ ਹੁਣ ਮਾਰਦੀ ਗੰਦ ਮੰਦ ਕੀ ਕਰਦੀ ਜੇ, ਅਸੀਂ ਤਾਂ ਉੱਥੋਂ ਉਹਨਾਂ ਕਿਹਾ ਸੀ ਬੱਸ ਸੁੱਟਿਆ ਹੈ।
ਕਿ ਬੱਚਾ ਸੁੱਟਿਆ ਹੋਇਆ ਨੇ।
ਹਾਂਜੀ ਹਾਂਜੀ।
ਇਹ ਕੋਈ ਚਲੋ ਪੱਕਾ ਨਹੀਂ ਆ,
ਪੱਕਾ ਨਹੀਂ ਜੀ, ਬਾਕੀ ਵੇਖੋ ਕੋਈ ਜੇ ਮਾਰੂ ਗੰਦ ਮੁੰਦ ਵੇਖੋ ਸਮਝਣਾ ਆਪਣੀ।
ਕੋਈ ਆਪਣੀ ਸਮਝ ਨਾਲ ਵੇਖ ਲੈ। ਬਾਕੀ ਹੁਣ ਤੇ ਦੁੱਧ ਦੇ ਸਿਰ ਤੇ ਜਾਣੀ ਆ।
ਹੁਣ ਦੁੱਧ ਦੇ ਸਿਰ ਤੇ ਜਾਣੀ ਜੀ।
ਦੁੱਧ ਜਿਹੜਾ ਵਾ ਤੁਸੀਂ ਕਹਿੰਦੇ ਕਿ 7 ਲੀਟਰ ਜਿਹੜਾ ਹੈਗਾ।
ਹਾਂਜੀ, 7 ਲੀਟਰ ਇਹਦੇ ਕੋਲ ਦੁੱਧ ਹੈਗਾ, ਇਹ ਚਵਾ ਚੂ ਬੜਾ ਚੰਗਾ ਜੀ, ਭੋਲੀ ਜੀ।
ਅੱਜ ਇਹ ਆ ਵੀ ਚਲੋ ਜਿਨ੍ਹਾਂ ਨੇ ਘਰ ਦੇ ਚਾਹ ਪਾਣੀ ਵਾਸਤੇ ਸਾਰਨਾ ਵਾ ਤੇ ਉਹਨਾਂ ਵਾਸਤੇ ਚਲੋ ਚੰਗੀਆਂ ਵਾ।
ਹਾਂਜੀ ਹਾਂਜੀ, ਉਹਨਾਂ ਵਾਸਤੇ ਵੱਛੀਆਂ ਚੰਗੀਆਂ। ਹਾਂਜੀ, ਮੁੱਲ ਤੇ ਹਰਪ੍ਰੀਤ ਜੀ ਇਹਦਾ ਵੀ ਸੇਮ ਹੀ ਜੀ।
ਤੇ ਮੁੱਲ ਫਿਰ ਇਹਦਾ? ਅੱਛਾ,
ਹਾਂਜੀ, ਭਾਵੇਂ 18 ਕਰ ਲਈ, 19 ਕਰ ਲਈ, ਇਹ ਵੀ 15,000।
15,000 ਦੀ।
ਹਾਂਜੀ, ਉਹ ਲੈ ਜੇ ਭਾਵੇਂ ਕੋਈ ਹੋਰ।
15 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਹਾਂਜੀ, ਬਾਕੀ ਦੋਵੇਂ ਰੰਗ ਬਾਜ ਆ, ਕੋਈ ਪਰਵਾਹ ਨਹੀਂ ਗਰਮੀ ਦੀ, ਕ੍ਰਾਸ ਚ ਆ ਵੱਛੀ।
ਹਾਂਜੀ ਹਾਂਜੀ।
ਹਾਂਜੀ, ਹੈ ਵੀ ਵੈੜਾ, ਆ ਵੀ ਵੈੜ ਜੀ, ਆ ਵੀ ਵੈੜ ਜੀ।
ਬਾਕੀ ਇਹ ਕਿ ਇੱਥੋਂ ਘਰੋਂ ਹੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ ਵੇਖ ਚਾਖ ਕੇ ਆਪਣੀ ਸਮਝਣਾ ਮਰਜ਼ੀ ਨਾਲ ਖੜੇ।
ਤਸੱਲੀ ਕਰਕੇ ਹਰਪ੍ਰੀਤ ਜੀ ਖੜੇ ਕੋਈ। ਹਾਂਜੀ ਹਾਂਜੀ।
ਬਾਕੀ ਜੋ ਵੀ ਆ, ਬਾਕੀ ਇਹ ਆ ਵੀ ਜੇ ਆਪਾਂ ਤੋਕੜ ਪਸ਼ੂ ਵੀ ਜੇ ਸਾਂਭਣਾ ਥੋੜਾ ਚੰਗਾ ਹੀ ਸਾਂਭਣ ਦਾ ਫਾਇਦਾ ਵਾ। ਬਾਕੀ ਜੇ ਇਹੋ ਜਿਹੀ ਵੈੜ ਗਾਂ ਵੀ ਤਿਆਰ ਹੁੰਦੀ ਆ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ। ਤੇ ਬਾਕੀ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।